Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਨਾਲ। ਹੁਣ ਪੰਜਾਬ ਸਰਕਾਰ ਕਿਸਾਨਾਂ ਨੂੰ ਵੱਡੀ ਰਾਹਤ ਦੇਣ ਜਾ ਰਹੀ ਹੈ। ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਦੇਣ ਦਾ ਸਰਕਾਰ ਦਾ ਹੁਣ ਟੀਚਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਸਰਕਾਰ ਦੀ, ਤਾਂ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਨੂੰ ਛੱਡ ਕੇ ਦੂਜੀਆਂ ਫਸਲਾਂ ਦੇ ਵੱਲ ਵਧਣਗੇ, ਭਾਵ ਝੋਨੇ ਦੀ ਜਿਹੜੀ ਫਸਲ ਹੈ ਉਹ ਜਦੋਂ ਪੰਜਾਬ ਦੇ ਵਿੱਚ ਲਗਾਈ ਜਾਂਦੀ ਹੈ ਤਾਂ ਪਾਣੀ ਦਾ ਪੱਧਰ ਬਹੁਤ ਨੀਵਾਂ ਹੋ ਜਾਂਦਾ, ਜੋ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਕਟ ਬਣ ਸਕਦਾ, ਜਿਸ ਨੂੰ ਮੁੱਖ ਰੱਖਦਿਆਂ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਨੂੰ ਛੱਡ ਕੇ ਦੂਜੀਆਂ ਫਸਲਾਂ, ਭਾਵ ਦਾਲਾਂ ਦੀ ਫਸਲ ਹੋਵੇ ਜਾਂ ਕੋਈ ਹੋਰ ਫਸਲ ਹੋਵੇ ਜਿਹੜੀ ਇਸ ਸਮੇਂ ਬੀਜੀ ਜਾ ਸਕਦੀ ਹੈ, ਉਸ ਦੇ ਵੱਲ ਵਧਣਗੇ, ਉਸ ਨੂੰ ਆਪਣੇ ਖੇਤਾਂ ਦੇ ਵਿੱਚ ਲਗਾਉਣਗੇ, ਤਾਂ ਉਹਨਾਂ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਦਿੱਤਾ ਜਾਵੇਗਾ। ਹਾਲਾਂਕਿ ਇਸ ਸੰਬੰਧ ਦੇ ਵਿੱਚ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਰਾਸ਼ੀ ਹੈ ਇਹ ਪੰਜ ਹੈਕਟੇਅਰ ਤੱਕ ਹੀ ਦਿੱਤੀ ਜਾਵੇਗੀ ਤੇ ਜਿਹੜੇ ਕਿਸਾਨ ਪੰਜ ਹੈਕਟੇਅਰ ਤੋਂ ਵੱਧ ਦੂਜੀਆਂ ਫਸਲਾਂ ਵੱਲ ਵਧਣਗੇ ਉਹਨਾਂ ਨੂੰ ਸਿਰਫ ਪੰਜ ਹੈਕਟੇਅਰ ਤੱਕ ਹੀ ਜਿਹੜੀ ਇਹ ਰਾਸ਼ੀ ਦਿੱਤੀ ਜਾਵੇਗੀ, ਉਸ ਤੋਂ ਬਾਅਦ ਨਹੀਂ। ਹਾਲਾਂਕਿ ਸਰਕਾਰ ਦੇ ਵੱਲੋਂ ਪੰਜ ਹੈਕਟੇਅਰ ਤੱਕ ਦਾ ਜਿਹੜਾ ਟੀਚਾ ਹੈ ਉਹ ਮਿੱਥਿਆ ਗਿਆ। ਸਰਕਾਰ ਦਾ ਮੰਨਣਾ ਹੈ ਕਿ ਜੇਕਰ ਝੋਨੇ ਦੀ ਫਸਲ ਤੋਂ ਕਿਸਾਨਾਂ ਨੂੰ ਦੂਰ ਕਰਨਾ ਹੈ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਰਾਹਤ ਵੀ ਦੇਣੀ ਬਣਦੀ ਹੈ, ਕਿਉਂਕਿ ਕਿਸਾਨਾਂ ਦਾ ਆਮ ਤੌਰ ਤੇ ਕਹਿਣਾ ਹੈ ਕਿ ਜੇਕਰ ਉਹ ਝੋਨੇ ਤੋਂ ਇਲਾਵਾ ਦੂਜੀਆਂ ਫਸਲਾਂ ਉਗਾਉਂਦੇ ਨੇ ਤਾਂ ਉਹਨਾਂ ਨੂੰ ਵਾਜਬ ਮੁੱਲ ਨਹੀਂ ਮਿਲਦੇ, ਐਮਐਸਪੀ ਨਹੀਂ ਮਿਲਦਾ ਤੇ ਜਿਸ ਦੇ ਕਾਰਨ ਉਹਨਾਂ ਨੂੰ ਘਾਟਾ ਪੈਂਦਾ ਹੈ। ਤੇ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਕਿਸਾਨਾਂ ਨੂੰ ਕੁਝ ਕੁ ਜਿਹੜਾ ਘਾਟਾ ਪੈਂਦਾ ਉਸ ਨੂੰ ਪੂਰਾ ਕੀਤਾ ਜਾ ਸਕੇ ਜਾਂ ਫਿਰ ਜਿਹੜਾ ਘਾਟਾ ਹੈ ਉਹ ਨਾ ਹੀ ਪੈ ਸਕੇ, ਉਸ ਨੂੰ ਪੂਰਨ ਦੇ ਲਈ ਸਰਕਾਰ ਦੇ ਵੱਲੋਂ ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਪ੍ਰਤੀ ਹੈਕਟੇਅਰ ਦੇਣ ਦਾ ਜਿਹੜਾ ਇਹ ਟੀਚਾ ਮਿੱਥਿਆ ਗਿਆ। ਹਾਲਾਂਕਿ ਇਸ ਸੰਬੰਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਸਰਕਾਰ ਦੇ ਵੱਲੋਂ ਇਹ ਜਿਹੜੀ ਰਾਸ਼ੀ ਦੇਣ ਦਾ ਐਲਾਨ ਹੈ ਪੰਜ ਹੈਕਟੇਅਰ ਤੋਂ ਵਧਾਇਆ ਜਾਂਦਾ ਜਾਂ ਪੰਜ ਹੈਕਟੇਅਰ ਤੋਂ ਘਟਾਇਆ ਜਾਂਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਵੇਗਾ। ਹਾਲਾਂਕਿ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਤੋਂ ਨਿਜਾਤ ਦਿਲਾਉਣ ਦੇ ਲਈ ਹੁਣ ਇੱਕ ਕਦਮ ਜ਼ਰੂਰ ਚੁੱਕਿਆ ਗਿਆ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਝੋਨੇ ਦੀ ਫਸਲ ਸਾਡੀ ਫਸਲ ਨਹੀਂ ਹੈ, ਕਿਉਂਕਿ ਅਸੀਂ ਝੋਨਾ ਤਾਂ ਬੀਜਦੇ ਜ਼ਰੂਰ ਆ ਪਰ ਉਸ ਦੀ ਵਰਤੋਂ ਨਹੀਂ ਹੁੰਦੀ, ਕਿਉਂਕਿ ਜਿਹੜੀ ਚੌਲਾਂ ਦੀ ਫਸਲ ਹੈ ਅਸੀਂ ਉਸ ਨੂੰ ਵਰਤਦੇ ਹੀ ਨਹੀਂ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਫਸਲ ਨਹੀਂ ਅਸੀਂ ਉਸ ਤੋਂ ਨਿਜਾਤ ਹੀ ਪਾਈਏ, ਹੋਰ ਫਸਲਾਂ ਵੱਲ ਵਧੀਏ, ਦਾਲਾਂ ਵੱਲ ਵਧੀਏ, ਮੱਕੀ ਵੱਲ ਵਧੀਏ ਤੇ ਹੋਰ ਫਸਲਾਂ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਅਕਸਰ ਹੀ ਕੀਤਾ ਜਾਂਦਾ। ਜੇਕਰ ਉਸ ਵੱਲ ਨੂੰ ਕਿਸਾਨ ਵਧਦੇ ਨੇ ਤਾਂ ਉਹਨਾਂ ਨੂੰ ਸਰਕਾਰ ਦਾ ਕਹਿਣਾ ਹੈ ਕਿ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਹੈਕਟੇਅਰ ਹੁਣ ਦਿੱਤਾ ਜਾਵੇਗਾ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਘਾਟਾ ਨਾ ਪੈ ਸਕੇ, ਉਹਨਾਂ ਦੀ ਜਿਹੜੀ ਫਸਲ ਹੈ ਉਹ ਬਰਬਾਦ ਨਾ ਹੋ ਸਕੇ ਤੇ ਉਹਨਾਂ ਦਾ ਜਿਸ ਤਰ੍ਹਾਂ ਮੰਨਣਾ ਹੈ ਕਿ ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲਦੇ, ਵਾਜਬ ਮੁੱਲ ਨਹੀਂ ਮਿਲਦੇ, ਉਸ ਤੋਂ ਵੀ ਨਿਜਾਤ ਮਿਲੇ।